ਸਵਾਗਤ ਹੈ ਦੋਸਤੋ ਤੁਹਾਡਾ khehra dairyfarmtarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਵੀਰ ਗੁਰਪ੍ਰੀਤ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਮੱਝਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਇਹ ਗੱਭਣ ਆ ਤੇ ਦੋ ਜਿਹੜੀਆਂ ਮੱਝਾਂ ਸੱਜਰ ਸੂਈਆਂ ਵਾ। ਡਿਟੇਲ ਆਪਾਂ ਦੋਸਤੋ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਅੱਗੇ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ, ਠੀਕ ਠਾਕ।
ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ।
ਐਡਰੈਸ ਬੋਲੋ ਆਪਣਾ।
ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਫੋਨ ਨੰਬਰ ਤੇ ਨਾਮ ਦੱਸੋ।
9592576010, ਗੁਰਪ੍ਰੀਤ ਸਿੰਘ ਜੀ।
ਠੀਕ ਹੈ ਜੀ। ਅੱਜ ਵੀਰ ਜੀ ਚਾਰ ਮੱਝਾਂ?
ਹਾਂਜੀ, ਚਾਰ ਮੱਝਾਂ।
ਠੀਕ ਹੈ ਜੀ, ਦੱਸੀਏ ਡਿਟੇਲ ਇਹਦੇ ਬਾਰੇ, ਸ਼ੁਰੂ ਕਰੀਏ।
ਇਹ ਵੀ ਦੂਜਾ ਸੂਆ ਸੂਣੀ ਹੈ।
ਕਿੰਨਾ ਟਾਈਮ ਖੜਦੀ ਹੈ?
ਇਹ ਵੀ 2-4 ਦਿਨ ਲੈ ਜੂ, ਵੱਧ ਤੋਂ ਵੱਧ ਤਿੰਨ ਲੈ ਜੇ, ਚਾਰ ਲੈ ਜੇ।
ਅੱਛਾ ਜੀ। ਠੀਕ ਹੈ ਜੀ।
ਹਾਂ, ਛਿੱਗੀ ਆ ਦੰਦੋਂ।
ਠੀਕ ਹੈ, ਠੀਕ ਹੈ।
ਹਾਂਜੀ।
ਤੋਰੀਏ ਜੀ। ਦੋਸਤੋ ਦੂਜਾ ਸੂਆ ਇਹ ਮੱਝ ਜਿਹੜੀ ਆ ਸੂਣ ਵਾਸਤੇ ਬਿਲਕੁਲ ਰੈਡੀ ਹੈ, ਇੱਕ ਦੋ ਦਿਨ ਦਾ ਟਾਈਮ ਖੜਦੀ ਹੈ। ਦੰਦਾਂ ਦੇ ਵਿੱਚੋਂ ਦੋਸਤੋ 6 ਦੰਦ ਵੀਰ ਨੇ ਦੱਸਿਆ। ਕੱਦ ਕਾਠ ਦੋਸਤੋ ਬਹੁਤ ਵਧੀਆ ਮੱਝ ਦਾ, ਮਦਰੀ ਡੋਲੀ ਹੈ। ਆਰਡਰ ਕੁਆਲਿਟੀ ਦੋਸਤੋ ਕਾਫੀ ਵਧੀਆ ਤਿਆਰ ਕਰੀ ਹੁੰਦੀ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਮੱਝ ਦੀ, ਨਿੱਕਾ ਨਿੱਕਾ ਕੁੰਡਾ ਸਿੰਗ ਹੈ। ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਸਕਦੇ ਹੋ ਜੀ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਇੱਕ ਵਾਰ ਫੇਰ ਨੇੜ ਤੋਂ ਦਿਖਾ ਦਿੰਦਾ ਜੀ। ਦੋਸਤੋ ਪੂਛ ਨੂੰ ਛੱਡ ਕੇ ਬਾਕੀ ਪੂਰੀ ਜੈਡ ਬਲੈਕ ਹੀ ਹੈ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਨੇ?
ਮੁੱਲ ਵੀਰ ਜੀ ਇਹਦੇ 1.25 ਕਰਦੇ।
1,25,000।
ਹਾਂਜੀ।
ਮਾਨਤਾਨ?
ਮਾਨਤਾਨ ਹੋ ਜਾਏ ਕੋਈ ਨਹੀਂ, ਜਿੰਨਾ ਵੀ ਕੋਈ ਵੀਰ ਭਰਾ ਫੋਨ ਤੇ। ਹਾਂਜੀ।
ਠੀਕ ਠੀਕ ਠੀਕ। ਦੋ ਨੰਬਰ ਬਾਰੇ ਦੱਸੀਏ।
ਇਹ ਵੀਰ ਗੱਭਣ ਆ।
ਅੱਛਾ ਜੀ।
ਇਹ ਲੈਂਦੀ 10-12 ਦਿਨ ਲੈ ਜੂ।
ਠੀਕ ਹੈ ਜੀ। ਸੂਆ?
ਸੂਆ ਦੂਜਾ।
ਦੂਜਾ ਸੂਆ ਸੂਣਾ।
ਹਾਂਜੀ।
ਖੋਲੋ ਇਹਨੂੰ।
ਸਲ ਖੋਲ।
ਦੋਸਤੋ ਇਹ ਵੀ ਮੱਝ ਗੱਭਣ ਆ, 10 ਕੁ ਦਿਨ ਦਾ ਟਾਈਮ ਹੈ ਜੇ ਵੀਰ ਕਹਿੰਦਾ ਖੜਦੀ ਹੈ। ਦੂਜਾ ਸੂਆ ਸੂਣੀ ਹੈ ਪੂਰੀ। ਦੋਸਤੋ ਇਹ ਵੀ ਜੈਡ ਬਲੈਕ ਹੈ। ਚੰਗੇ ਦੋਸਤੋ ਕੱਦ ਕਾਠ ਦੀ ਹੈ, ਪੂਰੀ ਉੱਚੀ ਲੰਮੀ ਫੁੱਲ ਬਾਡੀ ਇਹਦੀ।
ਫੇਸ ਕੁਆਲਿਟੀ ਦੋਸਤੋ ਦੀ ਚੈੱਕ ਕਰ ਲਓ। ਥੋੜਾ ਜਿਹਾ ਡਰਦੀ ਕਰਕੇ ਥੋੜੀ ਜਿਹੀ ਓਪਰਾ ਓਪਰਾ ਕਰਦੀ ਹੈ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ ਦੀ ਮੱਝ ਦੀ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਵੇਖ ਲਓ ਇੱਕ ਵਾਰੀ। 10 ਦਿਨ ਦਾ ਟਾਈਮ ਖੜਦੀ ਹੈ। ਸੂਣ ਦੇ ਸਮੇਂ ਤੱਕ ਦੋਸਤੋ ਅਡਰ ਕੁਆਲਿਟੀ ਕਾਫੀ ਵਧੀਆ ਤਿਆਰ ਕਰੂਗੀ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਦਾ?
ਮੁੱਲ ਇਹਦਾ ਵੀਰ ਜੀ 1.5।
1.5?
ਹਾਂਜੀ।
ਅੱਛਾ ਜੀ, ਚੋਂ ਮਾਣ ਤਾਣ ਕਿੰਨਾ ਹੋ ਜੂ?
ਹੋ ਜਾਊਗਾ ਮਾਣ ਤਾਣ, ਕੋਈ ਗੱਲ ਨਹੀਂ।
ਮੌਕੇ ਤੇ?
ਹੋ ਜਾਊਗਾ।
ਠੀਕ ਹੈ ਜੀ। 3 ਨੰਬਰ ਪਰ ਦੱਸੀਏ ਵੀਰ।
ਇਹ ਵੀ ਤੀਜਾ ਸੂਆ ਸੂਈ ਆ।
ਅੱਛਾ ਜੀ।
ਅੱਜ ਇਹਨੂੰ ਅੱਠਵਾਂ ਦਿਨ, ਉਹ ਕੱਟਾ ਇਹਦਾ।
ਅੱਛਾ ਜੀ, ਆਹ ਕੱਟਾ ਦਾ।
ਹਾਂਜੀ।
ਠੀਕ ਹੈ ਜੀ। ਦੋਸਤੋ, ਬੱਚਾ ਤਾਂ ਚੈੱਕ ਕਰ ਲਓ। ਤੇ ਬੱਚਾ ਵੀਰ ਕਿਹੜੀ ਨਸਲ ਦਾ?
ਬੱਚਾ ਨੀਲੀ ਦਾ ਹੀ ਦਿੱਤਾ।
ਅੱਛਾ ਜੀ।
ਡੱਬਾ।
ਠੀਕ ਹੈ ਜੀ। ਅੱਛਾ, ਕਿੰਨਾ ਦੁੱਧ ਥੱਲੇ ਦੇ?
ਦੁੱਧ ਵੀਰ ਜੀ ਇਹ ਥੱਲੇ 12 ਕਿਲੋ ਆ। ਦੋ ਥਣ ਬੱਚੇ ਨੂੰ ਚੁੰਘਾ ਕੇ ਤੇ 10 ਕਿਲੋ ਚੋਈਦਾ, 5 ਕਿਲੋ ਇੱਕ ਟਾਈਮ ਦਾ।
ਅੱਛਾ ਜੀ।
ਹਾਂਜੀ।
ਠੀਕ ਠੀਕ।
ਹਾਂਜੀ, ਦੋ ਅਗਲੇ ਦੋਵੇਂ ਛੱਡਦੀ ਤੇ ਬੱਚੇ ਨੂੰ।
ਠੀਕ ਹੈ ਜੀ।
ਹਾਂਜੀ।
ਦੋਸਤੋ, 10 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ। ਬੱਚਾ ਤੁਸੀਂ ਵੇਖ ਹੀ ਲਿਆ ਦੋਸਤੋ ਦਾ। 12 ਕਿਲੋ ਦੁੱਧ ਵੀਰ ਕਹਿੰਦਾ ਤਿਆਰ ਆ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ ਜੀ। ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਓ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ 3 ਵਜੇ ਦਾ ਦੁਪਹਿਰ ਦਾ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ। ਨੀਲੀ ਰਾਵੀ ਦੇ ਨਾਲ ਦੋਸਤੋ ਮਿਲਦੀ ਜੁਲਦੀ, ਪਰ ਨਿਸ਼ਾਨੀਆਂ ਸਾਰੀਆਂ ਹੈਗੀਆਂ, ਪਰ ਪਿਓਰ ਨੀਲੀ ਰਾਵੀ ਚ ਨਹੀਂ ਆਉਂਦੀ। ਦੋਸਤੋ, 70-75% ਨੀਲੀ ਰਾਵੀ ਦੇ ਨਾਲ ਨਿਸ਼ਾਨੀਆਂ ਇਹਦੀਆਂ ਆਉਂਦੀਆਂ, ਮਿਲਦੀਆਂ ਜੁਲਦੀਆਂ। ਉਹ ਪੈਰ ਵੇਖ ਲਓ ਮਗਰਲੇ ਵਾਈਟ ਹੈ।
ਦੁੱਧ 14-15 ਕਿਲੋ ਚਵਾ ਦੂਗੀ।
ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। 10 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ, ਦੁੱਧ 12 ਕਿਲੋ ਤਿਆਰ ਆ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਆ?
ਇਹਦਾ ਵੀਰ ਜੀ 1.5 ਮੁੱਲ ਹੈ।
1 ਲੱਖ 5?
ਹਾਂਜੀ।
ਠੀਕ ਹੈ ਜੀ।
ਹਾਂਜੀ।
ਮਾਣ ਤਾਣ ਦਾ 4 ਨੰਬਰ ਬਾਰੇ ਦੱਸੀਏ ਵੀਰ।
ਹੋ ਜੂ, ਹੋ ਜੂ ਬਾਕੀ। ਇਹ ਵੀਰ ਜੀ ਮਹੀਨੇ ਦੀ ਸੂਈ ਆ।
ਅੱਛਾ ਜੀ।
ਇਸ ਥੱਲੇ 7 ਲੀਟਰ ਦੁੱਧ ਆ।
ਬੱਚਾ?
ਬੱਚਾ ਕੱਟਾ।
ਆਹ ਕੱਟਾ?
ਹਾਂਜੀ, ਕੱਟਾ ਲੋਹਾ।
ਕੱਟੇ ਨੂੰ ਮਾੜਾ ਜਿਹਾ ਵੀ ਠਾਈ ਦੇ। ਆਹ ਦੋਸਤੋ, ਬੱਚਾ ਇਹਨੇ ਕੱਟਾ ਦਿੱਤਾ, ਲੋਹਾ ਕੱਟਾ ਵਾ। ਹਾਂਜੀ ਵੀਰ ਜੀ, ਦੁੱਧ 7 ਕਿਲੋ?
ਹਾਂਜੀ, ਦੁੱਧ 7।
ਦੁੱਧ ਵੱਧ ਹੀ ਹੋਣੇ?
ਨਹੀਂ, ਦੁੱਧ ਹੈਗਾ 9 ਕਿਲੋ, ਦੋ ਚਾਰ ਦਿਨ ਹੋ ਗਏ ਵੰਡ ਮੁੱਕਾ ਰਿਹਾ।
ਅੱਛਾ ਅੱਛਾ।
ਹਾਂ, ਦੁੱਧ ਤੇ ਫੇਰ ਕਰੂਗਾ 8-9 ਕਿਲੋ।
ਠੀਕ ਹੈ ਜੀ, ਖੋਲੋ ਇਹਨੂੰ। ਇਹ ਕਿੰਨਵਾਂ ਸੂਆ, ਤੀਜਾ?
ਤੀਜਾ ਸੂਆ।
ਤੀਜਾ ਸੂਆ ਸੂਈ। ਤੀਜਾ ਸੂਆ ਦੋਸਤੋ ਇਹ ਸੂਈ ਹੈ। ਇੱਕ ਮਹੀਨੇ ਦੀ ਸੂਈ, ਬੱਚਾ ਇਹਨੇ ਕੱਟਾ ਦਿੱਤਾ, ਦੁੱਧ 7 ਕਿਲੋ ਵੀਰ ਕਹਿੰਦਾ ਤਿਆਰ ਹੈ। ਦੂਜੇ ਘਰ ਆਈ ਕਰਕੇ ਥੋੜਾ ਦੁੱਧ ਘਟਾ ਗਈ, ਦੁੱਧ ਤੇ ਵੀਰ ਕਹਿੰਦਾ 9 ਕਿਲੋ ਸੀ, ਪਰ 7 ਕਿਲੋ ਹੁਣ ਹੈਗਾ ਮੌਕੇ ਤੇ। ਮੋੜ ਲਾ ਵੀਰ। ਲੱਗਦੀ ਨਹੀਂ ਦੋਸਤੋ ਤੀਜਾ ਸੂਆ, ਪਰ ਵੀਰ ਤੀਜਾ ਸੂਆ ਕਹਿੰਦਾ। ਚਲੋ, ਦੂਜਾ ਸੂਆ ਜਿਹੜਾ ਵੈਸੇ ਮੁਹਾਂਦਰਾ ਜਿਹਾ ਕਰਦੀ ਹੈ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਚੋਣ ਚਾਣ ਬਹੁਤ ਚੰਗੀ ਪੋਲੀ।
ਚਵਾਈ ਇੱਕ ਨੰਬਰ ਦੀ?
ਹਾਂਜੀ, ਚਵਾਈ।
ਹੋਰ ਛੱਟਾ ਕੋਈ?
ਕੋਈ ਪੂਰ ਛੱਟਾ ਨਹੀਂ।
ਥਣਾਂ ਦੀ ਵਾਧ ਘਾਟ?
ਕੋਈ ਚੱਕਰ ਹੀ ਨਹੀਂ।
ਠੀਕ ਹੈ।
ਹਾਂ, ਬਰਾਬਰ।
ਕੀ ਮੁੱਲ ਕਰਦੇ ਇਹਦਾ?
ਮੁੱਲ ਇਹਦਾ ਵੀ ਜੀ 75,000 ਰੁਪਏ।
75,000।
ਹਾਂਜੀ, 70,000 ਚ ਮਾਣ ਤਾਣ ਹੋ ਜੂ।
70 ਚੋਂ ਮਾਣ ਤਾਣ ਜੀ।
ਹਾਂਜੀ।
ਠੀਕ ਹੈ ਜੀ। ਦੋਸਤੋ, ਚਾਰ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਵਾ, ਮੁੱਲ ਤੁਹਾਨੂੰ ਵੀਰ ਨੇ ਦੱਸਤਾ ਸਾਰੀਆਂ ਮੱਝਾਂ ਦੇ, ਬੱਚੇ ਤੁਹਾਨੂੰ ਦੋਵਾਂ ਮੱਝਾਂ ਦੇ ਦਿਖਾਤੇ ਆ। ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਜਿਹੜੀ ਤਸੱਲੀ ਤੁਸੀਂ ਕਰਨੀ ਪਸ਼ੂ ਦੀ ਆਪ ਕਰਨੀ ਹੈ, ਕਿਉਂਕਿ ਸਾਡਾ ਸਿਰਫ ਕੰਮ ਜਿਹੜਾ ਵੀਡੀਓ ਬਣਾਉਣ ਤੱਕ ਹੀ ਹੈ। ਅਸੀਂ ਕੋਈ ਦੋਸਤੋ ਦਲਾਲੀ ਨਹੀਂ ਕਰਦੇ ਕਿਸੇ ਪਾਸੇ ਵੀ। ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਮੱਝਾਂ ਦੋਸਤੋ ਵੀਰ ਦੇ ਕੋਲ ਚਾਰ ਆ, ਚਾਰੇ ਮੱਝਾਂ ਦੋਸਤੋ ਚੰਗੀਆਂ ਵਾ। ਬਾਕੀ ਦੋਸਤੋ ਤੁਸੀਂ ਆਪਣੀ ਸਮਝ ਨਾਲ ਪਸ਼ੂ ਖਰੀਦਣਾ ਵਾ। ਇੱਥੇ ਦੋਸਤੋ ਆ ਕੇ ਆਪਣੀ ਵਿਜ਼ਿਟ ਕਰਕੇ ਪਸ਼ੂ ਆਪਣੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਫੇਰ ਖਰੀਦਿਆ ਕਰੋ। ਬਾਅਦ ਵਿੱਚ ਦੋਸਤੋ ਕੋਈ ਬੋਲਣ ਦੇ ਵਿੱਚ ਗੱਲ ਨਾ ਆਵੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਲਈ।